ਮੁੱਖੜਾ ਨਾ ਤੈਥੋਂ ਮੋੜਦੇ, ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁੱਖੜਾ ਨਾ ਤੈਥੋਂ ਮੋੜਦੇ।
ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ।
ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁਖੜਾ ਨਾ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰਤੇ ਨੇ, ਮੁੱਖੜਾ ਨਾ ਤੈਥੋਂ ਮੋੜਦੇ। ਇੱਕ ਮੈਂ ਬੇਨਤੀ ਕਰਾਂ, ਰਤੇ ਸਹੀ ਜੇ ਮੁਖ ਨਾ ਮੁੜਨ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ। ਪਰਵਾਹ ਨਾਹੀ ਕਿਸੈ ਕੇਰੀ, ਵਾਜ ਸੱਚੇ ਨਾਇ। ਹਰ ਐਤਵਾਰ ਤੁਸੀਂ ਚੁਪਹਿਰਾ ਸਾਹਿਬ ਦੇ ਵਿੱਚ ਜੁੜਦੇ ਹੋ। ਬੜਾ ਲੰਮਾ ਸਮਾਂ ਹੋ ਗਿਆ ਮਹਾਂਪੁਰਖਾਂ ਨੂੰ ਉਦਮ ਉਪਰਾਲਾ ਕਰਦੇ ਆ। ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਸਤਿਕਾਰਯੋਗ ਕਹਿੰਦੇ ਨਾਮ ਜਪਣ ਵਾਲੇ ਉਹਦਾ ਹੀ ਰੂਪ ਹੋ ਜਾਂਦੇ ਆ। ਇਹ ਬੇਨਤੀ ਮੈਂ ਖਾਸ ਕਰਕੇ ਭੈਣਾਂ ਨੂੰ ਕਰਾਂਗਾ। ਤੁਸੀਂ ਵਿਆਹਾਂ ਸ਼ਾਦੀਆਂ ਵਿੱਚ ਜਾਂਦੇ ਹੋ, ਕੋਈ ਪੰਜ ਹਜ਼ਾਰ ਦਾ ਸੂਟ, ਕੋਈ ਦਸ ਹਜ਼ਾਰ ਦਾ। ਪਿਛਲੇ ਦੀਵਾਨ ਵਿੱਚ ਆਪ ਸੰਗਤਾਂ ਨੂੰ ਬੇਨਤੀ ਕਰੀ ਸੀ ਕਿ ਅੱਜ ਮੈਂ ਤੀਸਰੀ ਵਾਰ ਸੱਚਖੰਡ ਦੇ ਦਰਸ਼ਨ ਕਰੇ ਨੇ। ਤੁਸੀਂ ਕਿੰਨੇ ਭਾਗਾਂ ਵਾਲੇ ਹੋ ਜਿਹੜੇ ਹਰ ਐਤਵਾਰ ਆਉਂਦੇ ਹੋ।
ਕੋਈ ਪੰਜ ਹਜ਼ਾਰ ਦਾ ਸੂਟ, ਕੋਈ ਦਸ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ ਲੈ ਰਹੇ ਹੋ, ਪਰ ਇੱਕ ਵਸਤਰ, ਇੱਕ ਕੱਪੜੇ ਇੱਕ ਹਜ਼ਾਰ ਰੁਪਏ ਤੋਂ ਜ਼ਿਆਦਾ ਨਹੀਂ ਬਣਦਾ। ਸਪੈਸ਼ਲ ਬਣਾ ਕੇ ਰੱਖੋ ਵੀ ਇਹ ਚੁਪਹਿਰਾ ਸਾਹਿਬ ਤੇ ਪਾਉਣੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੁਹਾਡੇ ਵਿੱਚੋਂ ਪਤਾ ਲੱਗੇ ਵੀ ਜਿਹੜਾ ਰੰਗ ਹੈ ਉਹ ਚੜਿਆ ਹੋਇਆ। ਕਿੰਨਾਂ ਨੂੰ ਚੜਦਾ ਹੈ?
ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ
ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ।
ਭਾਗਾਂ ਵਾਲਿਆਂ ਨੂੰ
ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ।
ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਕਰਮਾਂ ਵਾਲਿਆਂ ਨੂੰ, ਕਰਮਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ
ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ।
ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ। ਭਾਗਾਂ ਵਾਲਿਆਂ ਨੂੰ ਲਾਲ ਰੰਗ ਲੱਗਿਆ, ਲਾਲ ਰੰਗ ਲੱਗਿਆ।
ਲਾਲ।